ਹੈਲੋ।
ਸਰ, ਅੱਜ ਸਾਡਾ ਇੱਕ ਵਰਕਰ ਵੇਅਰ ਹਾਊਸ ਕੰਮ ਕਰਨ ਨਹੀਂ ਆਇਆ, ਉਹਦੀ ਜਗ੍ਹਾ ਤੁਸੀਂ ਹੁਣੇ ਆ ਸਕਦੇ ਜੇ?
ਮੈਡਮ, ਮੈਂ ਆ ਗਿਆ, ਮੈਡਮ, ਮੈਂ ਆ ਗਿਆ। ਹਾਂਜੀ ਮੰਮੀ ਜੀ।
ਪੁੱਤ, ਕੀ ਗੱਲ, ਬੜਾ ਖੁਸ਼ ਹੈ, ਕਿੱਥੇ ਚੱਲਿਆ ਕਾਹਲੀ ਕਾਹਲੀ?
ਓ ਮੰਮੀ ਜੀ, ਮੁਬਾਰਕਾਂ, ਮੁਬਾਰਕਾਂ।
ਕਾਹਦੀ ਮੁਬਾਰਕਾਂ?
5 ਮਹੀਨਿਆਂ ਬਾਅਦ ਕੰਮ ਮਿਲ ਗਿਆ ਜੇ, ਚੱਲਿਆ ਮੈਂ।
ਹਾਏ ਵੇ, ਮੈਂ ਗਰਦੰਬੇ ਬਾਬੇ ਨੂੰ ਮੱਥੇ ਟੇਕਦੀ ਆਂ, ਤਾਂ ਤੈਨੂੰ ਕੰਮ ਮਿਲਿਆ ਈ।
ਓ ਗਰਦੰਬੇ ਬਾਬੇ ਦੀ ਜੈ ਹੋ, ਚੌਲ ਚੜ੍ਹਾ ਦੇ ਉੱਥੇ।
ਵੇ ਪੁੱਤ, ਆਪਣੇ ਸ਼ਰੀਕਾਂ 'ਚ ਵਿਆਹ, ਮੈਂ ਉੱਥੇ ਹਿੱਕ ਠੋਕ ਕੇ ਕਹੂੰਗੀ ਮੇਰਾ ਮੁੰਡਾ ਕੰਮ ਤੇ ਜਾਂਦਾ ਏ।
ਤੂੰ ਸ਼ਰੀਕਾਂ ਦਾ ਵਿਆਹ ਨਾ, ਲਾਲ ਸੂਟ ਪਾ ਕੇ ਨਾ ਜਾਈਂ, ਉਹਨਾਂ ਬੜੇ ਤੂੰ ਵਿਆਹ ਵੇਖ ਲਏ ਈ। ਨਵਾਂ ਸੂਟ ਪਾ ਕੇ ਜਾ, ਸ਼ਰੀਕਾਂ ਦੇ ਵਿਆਹ 'ਚ ਦੁਆ ਦੁਆ ਕਰਾ ਦੇ।
ਵੇ ਮੈਂ ਪੈਸੇ ਕਿੱਥੋਂ ਲਿਆਊਂ?
ਪੈਸੇ ਮੈਂ ਭੇਜੂੰਗਾ, ਕੰਮ ਮਿਲ ਗਿਆ ਤੇਰੇ ਪੁੱਤ ਨੂੰ 5 ਮਹੀਨਿਆਂ ਬਾਅਦ। ਡੈਡੀ ਨੂੰ ਕਹੀਂ ਆਪਣੇ ਵਿਆਹ ਵਾਲਾ ਪੈਂਟ ਕੋਟ ਨਾ ਪਾ ਕੇ ਜਾਵੇ, ਨਵਾਂ ਸਵਾਵੇ 3 ਪੀਸ।
ਤੇਰਾ ਪਿਓ ਪੈਸੇ ਕਿੱਥੋਂ ਲਿਆਊਗਾ?
ਪੁੱਤ ਤੇਰਾ ਪੈਸੇ ਭੇਜੂ। ਓ ਬਾਪੂ, ਤੇਰੇ ਕਰਕੇ ਮੈਂ ਪੈਰਾਂ ਤੇ ਖਲੋ ਗਿਆ, ਤੂੰ ਸਾਈਕਲਾਂ ਤੇ ਕੱਢੀ ਤੇ ਮੈਂ ਕੰਮ ਜੋਗਾ ਹੋ ਗਿਆ।
ਪੁੱਤ, ਜਾ ਕੰਮ ਤੇ, ਲੇਟ ਨਾ ਹੋ ਜੀਂ।
ਇੱਕ ਮਿੰਟ ਮੰਮੀ। ਹਾਂ, ਹਾਂਜੀ ਮੈਡਮ, ਮੈਂ ਆ ਗਿਆ ਬਸ।
ਨਹੀਂ ਸਰ, ਤੁਹਾਨੂੰ ਕੰਮ ਤੇ ਆਉਣ ਦੀ ਲੋੜ ਨਹੀਂ, ਸਾਡਾ ਪੁਰਾਣਾ ਵਰਕਰ ਹੀ ਕੰਮ ਤੇ ਆ ਗਿਆ। Thank you. ਪੁੱਤ, ਤੇਰਾ ਡੈਡੀ 3 ਪੀਸ ਲਾਈਨਾਂ ਵਾਲਾ ਕੋਟ ਪੈਂਟ ਸਵਾ ਲੈਂਦਾ ਤੇ ਮੈਂ ਗੁਲਾਬੀ ਸੂਟ ਸਵਾ ਲੈਨੀ ਆਂ।
ਵੇਖੋ, ਗੁਜ਼ਾਰਾ ਗੁਜ਼ਾਰਾ ਕਰੋ, ਉਹ ਪੁਰਾਣਾ ਪਾ ਕੇ ਚੱਲ ਜਾਓ। ਕੀ ਗੱਲ, ਪੁਰਾਣੇ ਕੱਪੜੇ ਪੈਂਦੇ ਨਹੀਂ ਆ?
ਅਜੀ, ਇਹਨੂੰ ਇੱਕੋ ਦਮ ਕੀ ਹੋ ਗਿਆ?
ਤੇ ਪੁੱਤ, ਮੈਂ ਕੋਟ ਪੈਂਟ ਸਵਾਵਾਂ?
ਡੈਡੀ, ਤੁਹਾਡੇ ਵਿਆਹ ਵਾਲਾ ਪੈਂਟ ਕੋਟ ਸੋਹਣਾ, ਉਹ ਪਾ ਜਾਓ ਤੁਸੀਂ ਵੀ।
ਓ ਭਾਗਵਾਨ, ਮੈਂ ਤੈਨੂੰ ਕਹਿਣਾ ਖੋਤੇ ਦੀਆਂ ਗੱਲਾਂ 'ਚ ਨਾ ਆਇਆ ਕਰ। ਇਹਨੇ ਕਿਸੇ ਦਿਨ ਲਾਲਚ ਦੇ ਕੇ ਸਾਡੇ ਪੁਰਾਣੇ ਕੱਪੜੇ ਵੀ ਵਿਕਾ ਦੇਣੇ।